ਪਹਿਲਾਂ ਹੀ ਜਥੇਦਾਰ ਅਕਾਲ ਤਖਤ ਸਾਹਿਬ ਕਹਿ ਚੁੱਕੇ ਆ ਵੀ ਉਹਦੇ ਵਿੱਚ ਜਿਹੜੀ ਹੈਗੀ ਆ ਐਸਜੀਪੀਸੀ ਕੋਲੇ ਕੋਈ ਇਨਕੁਆਇਰੀ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ। ਸੋ ਇਸ ਲਈ ਜੋ ਹੋਇਆ ਉਹ ਗਲਤ ਹੋਇਆ।
ਅਕਾਲੀ ਦਲ ਇਹ ਵੀ ਦਾਅਵਾ ਕਰਦਾ ਜੀ, ਅਕਾਲੀ ਦਲ ਕਹਿੰਦਾ ਹੈ ਕਿ ਇਹ ਜਿਹੜੀ ਕਮੇਟੀ ਬਣਾਈ ਹੈ ਮੋਨੀਟਰਿੰਗ ਕਮੇਟੀ ਆ, ਉਹ ਇਹ ਦਾਅਵਾ ਕਰਦੇ ਨੇ, ਉਹ ਕਹਿੰਦੇ ਕਿ ਇਹਨਾਂ ਦਾ ਨਿਗਰਾਨੀ ਕਰਨੀ ਸੀ, ਨਿਗਰਾਨ ਕਮੇਟੀ ਹੈ, ਇਹ ਦਾਅਵਾ ਅਕਾਲੀ ਦਲ ਕਰ ਰਿਹਾ।
ਦੇਖੋ, ਜਿਹੜਾ ਹੁਕਮਨਾਮੇ ਦੇ ਵਿੱਚ 2 ਤਰੀਕ ਨੂੰ ਜਿਹੜਾ ਹੁਕਮਨਾਮਾ ਕੀਤਾ ਸੀ ਜਥੇਦਾਰ ਸਾਹਿਬਾਨ ਨੇ, ਉਹਦੇ ਵਿੱਚ ਉਹਨਾਂ ਨੇ ਕਲੀਅਰ ਇਹ ਗੱਲਾਂ ਕਹੀਆਂ ਸੀਗੀਆਂ ਕਿ ਜਿਹੜੀ 7 ਮੈਂਬਰੀ ਕਮੇਟੀ ਆ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਭਰਤੀ ਹੋਊਗੀ ਤੇ ਕਿਸ ਤਰ੍ਹਾਂ ਆਧਾਰ ਕਾਰਡ ਸਾਰਾ ਉਹਨਾਂ ਨੇ ਵੀ ਦੱਸਿਆ ਸੀ ਵੀ ਕਿਸ ਢੰਗ ਨਾਲ ਭਰਤੀ ਹੋਣੀ ਆ, ਹਰੇਕ ਦਾ ਆਧਾਰ ਕਾਰਡ ਲਿਖੋ, ਕੋਈ ਜਾਅਲੀ ਭਰਤੀ ਨਾ ਹੋਵੇ। ਤੇ ਲੇਕਿਨ ਹੁਣ ਤੱਕ ਜਿਹੜੀ ਲੀਡਰਸ਼ਿਪ ਹੈਗੀ ਅਕਾਲੀ ਦਲ ਦੀ, ਉਹਨਾਂ ਨੇ ਕਦੇ 7 ਮੈਂਬਰੀ ਕਮੇਟੀ ਨੂੰ ਪੁੱਛਿਆ ਹੀ ਨਹੀਂ ਹੈਗਾ।
ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਕਮੇਟੀ ਨੂੰ ਸੁਨੇਹਾ ਅਕਾਲੀ ਦਲ ਨੇ ਦਿੱਤਾ ਕਿ ਤੁਸੀਂ ਦਫ਼ਤਰ ਆ ਕੇ ਰਿਕਾਰਡ ਚੈੱਕ ਕਰ ਸਕਦੇ ਹੋ, ਭਰਤੀ ਪ੍ਰਕਿਰਿਆ ਨੂੰ ਲੈ ਕੇ ਕੋਈ ਸ਼ੰਕਾ ਤਾਂ
ਨਹੀਂ। ਕੋਈ ਸੁਨੇਹਾ ਨਹੀਂ ਮਿਲਿਆ, ਸਿਰਫ ਇੱਕ ਮੀਟਿੰਗ ਦਾ ਮਿਲਿਆ ਤੇ ਦੂਜੀ ਮੀਟਿੰਗ ਦਾ ਮੈਸੇਜ ਮਿਲਿਆ।
ਪਰ ਐਸੇ ਹਾਲਾਤ ਕਿਉਂ ਪੈਦਾ ਹੋਏ ਜੀ? ਜੇ ਤੁਹਾਨੂੰ ਕਿਉਂ ਲੱਗਦਾ ਹੈ ਕਿ ਫਿਰ ਅਕਾਲੀ ਦਲ ਨੂੰ ਇੰਨੀ ਜਲਦਬਾਜ਼ੀ ਕਿਉਂ ਹੋਈ ਕਿ ਭਰਤੀ ਪ੍ਰਕਿਰਿਆ ਸ਼ੁਰੂ ਹੋਈ?
ਨਹੀਂ, ਇਹਦੇ ਬਾਰੇ ਤਾਂ ਹੁਣ ਜਿਨ੍ਹਾਂ ਨੇ ਭਰਤੀ ਸ਼ੁਰੂ ਕੀਤੀ ਉਹੀ ਦੱਸ ਸਕਦੇ ਆ ਨਾ।
ਨਹੀਂ, ਉਹਨਾਂ ਨੂੰ ਡਰ ਤੁਹਾਨੂੰ ਲੱਗਦਾ ਕਿਉਂਕਿ ਉਹਨਾਂ ਨੂੰ ਮਨ ਤੇ ਸ਼ੰਕਾ ਸੀ, ਕਿਉਂ ਇਸ ਤਰ੍ਹਾਂ ਸੋਚਿਆ?
ਪਤਾ ਨਹੀਂ ਹੋ ਸਕਦਾ, ਲੇਕਿਨ ਜੇ ਕਮੇਟੀ ਨੂੰ ਇਹ ਭਰਤੀ ਦਿੱਤੀ ਜਾਂਦੀ ਤਾਂ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦਾ ਮਾਹੌਲ ਬਣ ਰਿਹਾ ਸੀ, ਹਰੇਕ ਬੰਦਾ ਮੈਂਬਰ ਬਣਨ ਨੂੰ ਤਿਆਰ ਸੀਗਾ ਤੇ ਬਾਕੀ ਤਾਂ ਉਹੀ ਦੱਸ ਸਕਦੀ ਆ ਹੁਣ ਲੀਡਰਸ਼ਿਪ।
ਅੱਜ ਕੀ ਹਾਲਾਤ ਦੇਖਦੇ ਹੋ?
ਅਯਾਲੀ ਸਾਹਿਬ, ਗਿਆਨੀ
ਅੱਜ ਦੀ ਮੀਟਿੰਗ 'ਚ ਕੀ ਨਿਕਲਿਆ ਗਿਆ ਹੈ?
ਅੱਜ ਹੁਣ ਮੀਟਿੰਗ 'ਚ ਪਤਾ ਲੱਗੂਗਾ ਨਾ ਜੀ, ਮੀਟਿੰਗ ਜਾ ਕੇ।
ਸਰ, giani harpreet singh ਦੇ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਉਹਨਾਂ ਨੂੰ ਜਿਸ ਤਰ੍ਹਾਂ ਜਥੇਦਾਰੀ ਤੋਂ ਲਾਹਿਆ ਜੀ, ਉਹਦੇ ਬਾਰੇ ਤੁਹਾਡੇ ਕੀ ਵਿਊ ਨੇ?
ਸਪੋਕਸਮੈਨ ਥੋੜਾ ਜਿਹਾ ਅਗਰ ਜਿਹਦੇ ਕੋਲ,
ਦੇਖੋ, ਉਹ ਤਾਂ ਪਹਿਲਾਂ ਹੀ ਜਥੇਦਾਰ ਅਕਾਲ ਤਖਤ ਸਾਹਿਬ ਕਹਿ ਚੁੱਕੇ ਆ ਵੀ ਉਹਦੇ ਵਿੱਚ ਜਿਹੜੀ ਹੈਗੀ ਆ ਐਸਜੀਪੀਸੀ ਕੋਲੇ ਕੋਈ ਇਨਕੁਆਇਰੀ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ।
ਮੇਰੇ ਕੋਲ ਆ, ਮੇਰੇ ਕੋਲ ਆ।
ਸੋ ਇਸ ਲਈ ਜੋ ਹੋਇਆ ਉਹ ਗਲਤ ਹੋਇਆ।
ਪਰ ਜਿਸ ਤਰ੍ਹਾਂ ਦਾ ਗੰਭੀਰ ਇਲਜ਼ਾਮ ਸੀ, ਉਹਨਾਂ ਦੀ ਇਨਵੈਸਟੀਗੇਸ਼ਨ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਕਮੇਟੀ ਨੇ ਜਿਵੇਂ ਕੀਤੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਜਿਹੜੀ ਹੈਗੀ ਆ ਇਨਸਾਫ ਹੋਇਆ ਜਾਂ ਕਿਵੇਂ ਦੇਖਦੇ ਹੋ ਉਸ ਰਿਪੋਰਟ ਨੂੰ?
ਨਹੀਂ ਦੇਖੋ, ਮੈਂ ਕਦੋਂ ਵੀ ਅਧਿਕਾਰ ਹੀ ਜਥੇਦਾਰ ਸਾਹਿਬ ਨੇ ਕਿਹਾ ਵੀ ਇਹਨਾਂ ਕੋਲ ਅਧਿਕਾਰ ਹੀ ਹੈ ਨਹੀਂ ਜਦੋਂ ਕਰਨ ਦਾ।
ਸਰ, ਫਿਰ ਕੀ ਐਸਜੀਪੀਸੀ ਜਥੇਦਾਰ ਸਾਹਿਬ ਦੀ ਨਹੀਂ ਮੰਨਦੀ?
ਤੇ ਕਾਰਨ ਕੀ ਰਹੇ, ਕਿਉਂ ਇਹ ਸਟੈਪ ਤੁਹਾਨੂੰ ਲੱਗਦਾ ਹੈ ਕਿ ਚੁੱਕਿਆ ਗਿਆ ਹੋਵੇਗਾ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ।
ਇਸ ਨੂੰ ਲੈ ਕੇ ਵੀ ਚਰਚਾ ਹੋਏਗੀ, ਅੱਜ ਪ੍ਰਧਾਨ ਸਾਹਿਬ ਨੇ ਆਉਣਾ ਹੈ ਜੀ।
ਪ੍ਰਧਾਨ ਸਾਹਿਬ ਨੂੰ ਅੱਜ ਮਿਲਣਾ, ਘੱਟੋ ਘੱਟ ਗੱਲ ਕਰੋਗੇ ਜੀ?
ਦੇਖੋ, ਸਾਰੇ ਵਿਸ਼ਿਆਂ ਤੇ
ਸਰ, ਅੰਦਰ ਗੱਲ ਰੱਖੋਗੇ ਮੀਟਿੰਗ 'ਚ?
ਗੱਲ ਕਰੋਗੇ?
ਦੇਖੋ ਉਹ ਗੱਲਬਾਤ ਤਾਂ ਕਰਾਂਗੇ ਨਾ ਅਸੀਂ। ਹਾਂ,
ਜੇ Harpreet Singh ਹੋਰਾਂ ਦੇ ਮਸਲੇ ਤੇ ਵੀ ਗੱਲ ਕਰੋਗੇ ਅੱਜ ਮੀਟਿੰਗ?
ਹਰੇਕ ਮਸਲਿਆਂ ਤੇ ਜਿੰਨੇ ਵੀ ਪੰਥਕ ਮਸਲੇ ਹੈਗੇ ਉਹ ਤੇ ਗੱਲਬਾਤ ਕੀਤੀ ਜਾਊਗੀ।